ਪਹਿਲੀ ਚੀਜ਼ ਪਿਆਰਿਓ, ਉਹ ਸਿੱਖ ਨਹੀਂ ਹੈਗਾ, ਕਿਉਂਕਿ ਸਿੱਖ ਕਦੀ ਵੀ ਖੁਆਰ ਨਹੀਂ ਹੁੰਦਾ। ਤੇ ਦੂਜੀ ਚੀਜ਼, ਉਹ ਗੁਰੂ ਦੀ ਕੀਮਤ ਨੂੰ ਨਹੀਂ ਜਾਣਦਾ ਪਿਆ, ਉਹ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਨੂੰ ਨਹੀਂ ਜਾਣਦਾ ਪਿਆ, ਉਹ ਗੁਰੂ ਇਤਿਹਾਸ ਨੂੰ ਨਹੀਂ ਜਾਣਦਾ। ਜਿਹੜਾ ਇਨਸਾਨ ਸਿੱਖ ਹੋਵੇਗਾ, ਜਿਸ ਨੇ ਗੁਰਬਾਣੀ ਪੜ੍ਹ ਲਈ ਹੈ ਔਰ ਜਿਸ ਇਨਸਾਨ ਨੇ ਆਪਣਾ ਇਤਿਹਾਸ ਸਮਝ ਲਿਆ ਹੈ, ਉਹ ਇਨਸਾਨ ਕਦੀ ਵੀ ਖੁਆਰ ਨਹੀਂ ਹੋਵੇਗਾ। ਖੁਆਰ ਦੁਨੀਆ ਉੱਤੇ ਉਹ ਇਨਸਾਨ ਹੁੰਦੇ ਹਨ ਜਿਹੜੇ ਗੁਰੂ ਦੀ ਕੀਮਤ ਨੂੰ ਨਹੀਂ ਜਾਣਦੇ। ਤੇ ਸਤਿਗੁਰੂ ਜੀ ਦੇ ਪਾਵਨ ਬਚਨ ਨੇ, ਅਵਰ ਜਤਨ ਕਰ ਰਹੇ ਬਹੁਤੇਰੇ, ਤਿਨ ਤਿਲ ਨਹੀਂ ਕੀਮਤ ਜਾਣੀ। ਉਹੀ ਯਤਨ ਹੋਰ ਹੋਰ ਕਰਦੇ ਨੇ ਜਿਹੜੇ ਗੁਰੂ ਦੀ ਕੀਮਤ ਨੂੰ ਤਿਲ ਜਿੰਨਾ ਵੀ ਨਹੀਂ ਜਾਣਦੇ ਹੈਗੇ। ਜਿਨ੍ਹਾਂ ਨੇ ਤਿਲ ਜਿੰਨੀ ਵੀ ਕੀਮਤ ਜਾਣ ਲਈ ਨਾ ਗੁਰੂ ਦੀ, ਉਹ ਕਹੇਗਾ ਤੁਮੈ ਛਾਡ ਕੋਈ ਅਵਰ ਨਾ ਧਿਆਊਂ।